ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਅੰਦਰ ਇੱਕ ਨੋਟ ਨੂੰ ਲੈ ਕੇ ਬਹੁਤ ਵੱਡੀ ਚਰਚਾ ਛਿੜ ਗਈ ਹੈ। ਉਨਾਹਠ ਗਿਆਰਾਂ ਉਨੱਤੀ ਤੁਹਾਡੇ ਸਾਹਮਣੇ ਖੁਲਾਸਾ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ Sidhu Moose wala ਦੀ ਬੜੀ ਫੈਨ ਫੋਲੋਇੰਗ ਸੀ। ਉਨੱਤੀ ਤਰੀਕ ਤਾਂ ਉਹ ਹੈ ਜਦੋਂ ਕਿ ਪੰਜਾਬ ਨੂੰ ਛੱਡ ਕੇ ਇੱਕ ਬਹੁਤ ਵੱਡਾ ਫਨਕਾਰ Sidhu Moose wala ਚਲਾ ਗਿਆ, ਔਰ ਦੂਜੇ ਪਾਸੇ ਉਨਾਹਠ ਗਿਆਰਾਂ ਉਹਦੇ ਟਰੈਕਟਰ ਦਾ, ਔਰ ਦੂਜੇ ਪਾਸੇ ਖੁਦ ਉਹਨੂੰ ਵੀ ਉਨਾਹਠ ਗਿਆਰਾਂ ਕਿਹਾ ਜਾਂਦਾ ਸੀ। ਤਾਂ ਪੰਜਾਬ ਦੇ ਅੰਦਰ ਇਸ ਨੋਟ ਦੇ ਨਾਲ ਇੱਕ ਵੱਡੀ ਚਰਚਾ ਛਿੜ ਗਈ ਹੈ। ਕਹਿੰਦੇ ਜੀ ਹੁਣ ਇਸ ਨੋਟ ਦੇ ਉੱਤੇ ਬੋਲੀ ਲੱਗਣੀ ਹੈ। ਤਾਂ ਇਸ ਨੋਟ ਨੂੰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਬਹੁਤ ਸਾਰੇ ਫੋਨ ਵੀ ਆਏ ਕਿ ਜਿਹੜਾ ਨੋਟ ਦਾ ਮਾਲਕ ਹੈ ਉਹਦੀ ਇੱਕ ਡਿਮਾਂਡ ਹੈ ਕਿ ਭਾਈ ਵੱਡੇ ਪੱਧਰ ਦੇ ਉੱਤੇ ਮੈਂ ਇਹਦੀ ਬੋਲੀ ਲਾਉਂਗਾ, ਔਰ ਜਿਹੜਾ ਵੀ ਫੈਨ ਹੈ ਜਾਂ ਕੋਈ ਸ਼ਖਸੀਅਤ ਹੈ ਇਸ ਨੋਟ ਨੂੰ ਖਰੀਦਣਾ ਚਾਹੁੰਦਾ, ਉਨਾਹਠ ਗਿਆਰਾਂ ਉਨੱਤੀ ਨੋਟ ਦਾ ਨੰਬਰ ਹੈ। ਇਸ ਕਰਕੇ ਇਸ ਨੋਟ ਨੂੰ ਵਿੱਚ ਜਿਹੜੇ ਲੋਕ ਨੇ ਉਹ ਆਪਣੇ ਪੱਧਰ ਤੇ ਕਹਿੰਦੇ ਲੱਕੀ ਵੀ ਮੰਨ ਰਹੇ ਨੇ। ਪਰ ਅੱਜ ਇਸ ਨੋਟ ਨੂੰ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਫੈਨ ਵੀ ਨੇ Sidhu Moose wala ਦੇ, ਔਰ ਉਹਨਾਂ ਦੀ ਡਿਮਾਂਡ ਹੈ ਕਿ ਉਹਨਾਂ ਦੇ ਨਾਲ ਜੁੜੀ ਹੋਈ ਕੋਈ ਜੈਕਟ ਸੀ, ਉਹਦਾ ਵੀ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਜ਼ਿਕਰ ਹੋਇਆ। ਤਾਂ ਬਹੁਤ ਸਾਰੇ ਸਾਥੀਆਂ ਨੇ ਉਹ ਜੈਕਟ ਦੇ ਉੱਤੇ ਵੀ ਇੱਕ ਤਰ੍ਹਾਂ ਦੀ ਬੋਲੀ ਲਾ ਦਿੱਤੀ ਸੀ। ਤਾਂ ਉਹ ਇੱਕ ਕੁੜੀ ਕੋਲ ਸੀ ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਟਾਰ ਹੈ। ਤਾਂ ਹੁਣ ਅੱਜ ਜਿਹੜੀ ਤੁਹਾਡੇ ਸਾਹਮਣੇ ਮੈਂ ਇੱਕ ਨੋਟ ਦਾ ਜ਼ਿਕਰ ਕਰਨ ਜਾ ਰਿਹਾ, ਪਹਿਲੀ ਵਾਰ ਇਹ ਜਿਹੜਾ ਨੋਟ ਹੈ ਬੜੀ ਚਰਚਾ ਦੇ ਵਿੱਚ ਆ ਗਿਆ, ਕਿਉਂਕਿ ਉਨਾਹਠ ਗਿਆਰਾਂ ਉਨੱਤੀ ਇਹਦਾ ਨੰਬਰ ਹੈ, ਇਹ ਪੰਜ ਸੌ ਦਾ ਨੋਟ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਇਹ ਨੋਟ ਵੀ ਦਿਖਾਉਣਾ ਚਾਹੂੰਗਾ। ਇਹ ਨੋਟ ਹੈ ਉਨਾਹਠ ਗਿਆਰਾਂ ਉਨੱਤੀ ਇਹਦਾ ਨੰਬਰ ਹੈ। ਉਲਟਾ ਦਿਖਦਾ ਹੋਣਾ ਤੁਹਾਨੂੰ, ਪਰ ਚੰਗੀ ਤਰ੍ਹਾਂ ਦੇਖ ਲਿਓ, ਉਨਾਹਠ ਗਿਆਰਾਂ ਉਨੱਤੀ ਇਹਦਾ ਨੰਬਰ ਹੈ ਜੀ। ਤਾਂ ਜਿਹੜਾ ਇਹ ਨੋਟ ਹੈ ਇਹਦੀ ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦੇ ਜੀ ਬੋਲੀ ਚਲੀ ਗਈ ਹੈ। ਔਰ ਦੂਜੇ ਪਾਸੇ ਡਿਮਾਂਡ ਰੱਖਣ ਵਾਲੇ ਬੰਦੇ ਨੇ ਤਾਂ ਬਹੁਤ ਵੱਡੀ ਡਿਮਾਂਡ ਰੱਖੀ ਹੈ। ਉਹ ਤਾਂ ਕਹਿ ਰਹੇ ਸੀ, ਕਹਿੰਦੇ ਵੀ ਅਸੀਂ ਨੋਟ ਇਹ ਪਹਿਲਾਂ ਤਾਂ ਕਹਿੰਦੇ ਸੇਲ ਨਹੀਂ ਕਰਨਾ, ਪਰ ਬਹੁਤ ਸਾਰੇ ਸਾਥੀ ਨੇ ਜਿਨ੍ਹਾਂ ਦੀ ਡਿਮਾਂਡ ਇਹ ਵੀ ਰਹੀ ਕਿ ਅਸੀਂ ਇਹ ਨੋਟ ਖਰੀਦਣਾ ਚਾਹੁੰਦੇ ਹਾਂ। ਤਾਂ ਹੁਣ ਤੁਹਾਡੇ ਸਾਹਮਣੇ ਇੱਕ ਨੰਬਰ, ਕੰਟੈਕਟ ਨੰਬਰ ਦੱਸਣ ਜਾ ਰਿਹਾ ਮੈਂ, ਕਿਉਂਕਿ ਜਿਹੜੇ ਸਾਥੀ ਬਹੁਤ ਸਾਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਨੇ, ਮੁਲਕਾਂ ਦੇ ਵਿੱਚ ਬੈਠੇ ਨੇ ਕਿ ਜੇਕਰ Sidhu Moose ਵਾਲੇ ਦੇ ਨਾਲ ਜੁੜੀ ਹੋਈ ਕੋਈ ਵੀ ਗੱਲ ਹੈ ਤਾਂ ਅਸੀਂ ਤੁਹਾਡੇ ਨਾਲ ਭਾਈ ਸਾਂਝੀ ਕਰਾਂਗੇ। ਤਾਂ ਹੁਣ ਤਾਂ ਹੁਣ ਤੁਹਾਡੇ ਸਾਹਮਣੇ ਮੈਂ ਇੱਕ ਮੋਬਾਈਲ ਨੰਬਰ ਦੱਸਣ ਜਾ ਰਿਹਾ, ਜਿਹਦੇ ਨਾਲ ਤੁਸੀਂ ਉਸ ਬੰਦੇ ਦੇ ਨਾਲ ਯਾਨੀ ਕੰਟੈਕਟ ਕਰ ਸਕਦੇ ਆ।
ਤਾਂ ਹੁਣ ਨੰਬਰ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਅਠਾਈ ਛੇ ਸੌ ਅਠਾਨਵੇਂ, ਤਾਂ ਇਹ ਮੋਬਾਈਲ ਨੰਬਰ ਹੈ। ਤਾਂ ਜਿਹੜਾ ਹੁਣ ਇਹ ਫੋਨ ਨੰਬਰ ਤੁਹਾਨੂੰ ਮੈਂ ਦੱਸਿਆ, ਇਸ ਫੋਨ ਨੰਬਰ ਤੇ ਤੁਸੀਂ ਕੰਟੈਕਟ ਵੀ ਕਰ ਸਕਦੇ ਆ। ਪਰ ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ Sidhu Moose ਵਾਲਾ ਉਨੱਤੀ ਤਰੀਕ ਨੂੰ ਆਪਣੇ ਪੰਜਾਬ ਨੂੰ ਅਲਵਿਦਾ ਕਹਿ ਜਾਂਦੇ ਨੇ, ਔਰ ਉਸ ਤੋਂ ਪਹਿਲਾਂ ਜਿਹੜਾ ਉਨਾਹਠ ਗਿਆਰਾਂ ਤਾਂ ਉਹਨਾਂ ਦਾ ਆਪਣਾ ਨਾਮ ਵੀ ਸੀ, ਉਹਦੇ ਕੋਲ ਜਿਹੜਾ ਉਨਾਹਠ ਗਿਆਰਾਂ ਟਰੈਕਟਰ ਵੀ ਸੀ, ਇਹ ਵੀ ਬੜਾ ਇੱਕ ਤਰ੍ਹਾਂ ਦਾ ਕਹਿੰਦੇ ਮਸ਼ਹੂਰ ਹੋਇਆ। ਪਰ ਉਨਾਹਠ ਗਿਆਰਾਂ ਉਨੱਤੀ ਮੂਸੇ ਵਾਲੇ ਦੇ ਨਾਲ ਜੁੜਦਾ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਪੰਜਾਬ ਦੇ ਅੰਦਰ ਕਿੰਨੇ ਕੁ ਸਾਰੇ ਲੋਕ ਨੇ ਜਿਹੜੇ ਮੂਸੇ ਵਾਲੇ ਦੇ ਇਸ ਨੰਬਰ ਨੂੰ ਖਰੀਦਣਾ ਚਾਹੁੰਦੇ ਨੇ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਦੀ ਫੈਨ ਫੋਲੋਇੰਗ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਨੇ, ਕਿਉਂਕਿ ਅਕਸਰ ਤੁਸੀਂ ਵੇਖਿਆ ਆਪਣੀਆਂ ਬਾਹਾਂ ਦੇ ਉੱਤੇ, ਆਪਣੇ ਸਰੀਰ ਦੇ ਉੱਤੇ ਉਸ ਦੀ ਫੋਟੋ ਦੇ ਟੈਟੂ ਬਣਵਾਏ ਹੋਏ ਨੇ। ਤਾਂ ਹੁਣ ਪੰਜਾਬ ਦੇ ਅੰਦਰ ਜਿਸ ਬੰਦੇ ਕੋਲ ਇਹ ਨੋਟ ਹੈ, ਉਹਨਾਂ ਨੇ ਆਪਣੇ ਕੋਲੇ ਆਫਰ ਕੀਤਾ ਕਿ ਮੇਰੀ ਖਬਰ ਹੈ ਜਿਹੜੀ ਇਹ ਲਾਈ ਜਾਵੇ, ਕਿਉਂਕਿ ਡਿਮਾਂਡ ਬਹੁਤ ਵੱਡੇ ਪੱਧਰ ਦੇ ਉੱਤੇ ਚੱਲੀ ਹੈ। ਪਹਿਲਾਂ ਵੀ ਕੁਝ ਲੋਕਾਂ ਨੇ ਆਪਣੀ ਥਿਉਰੀ ਦੱਸੀ ਹੈ ਕਿ ਅਸੀਂ ਕਿ ਅਸੀਂ ਇਸ ਨੋਟ ਦੇ ਇੰਨੇ ਰੁਪਏ ਲਾਉਣੇ ਚਾਹੁੰਦੇ ਆ, ਪਰ ਉਸ ਬੰਦੇ ਬੰਨੀਓ ਇਹ ਡਿਮਾਂਡ ਧਰੀ ਜਾਂਦੀ ਹੈ ਕਿ ਭਾਈ ਪੰਜਾਬ ਦੇ ਅੰਦਰ ਨਹੀਂ ਬਲਕਿ ਮੁਲਕਾਂ ਤੱਕ ਉਹਨਾਂ ਦੀ ਫੈਨ ਫੋਲੋਇੰਗ ਹੈ। ਇਹ ਗਰੀਬ ਬੰਦਾ ਜਿਹਨੇ ਨੋਟ ਭੇਜਿਆ ਤਾਂ ਮੈਂ ਤੁਹਾਡੇ ਸਾਹਮਣੇ ਧਰ ਦਿੱਤਾ। ਤਾਂ ਫੋਨ ਨੰਬਰ ਤੁਹਾਨੂੰ ਮੈਂ ਦੁਬਾਰਾ ਵੀ ਦੱਸੂਗਾ, ਤਾਂ ਨਹੀਂ ਵੀਡੀਓ ਬੈਕ ਕਰਕੇ ਤੁਸੀਂ ਫਿਰ ਵੀ ਸੁਣ ਸਕਦੇ ਹੋ। ਤਾਂ ਹੁਣ ਜਿਹੜਾ ਇਹ ਬੰਦਾ, ਇਹਨਾਂ ਨੇ ਡਿਮਾਂਡ ਕਿਉਂ ਧਰੀ ਹੈ? ਦਰਅਸਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਚਲੀ ਗਈ ਹੈ। ਕੁਝ ਲੋਕ ਸੀ ਜਿਹੜੇ ਇਹ ਨੋਟ ਖਰੀਦਣਾ ਚਾਹੁੰਦੇ ਸੀ, ਪਰ ਹੁਣ ਦੇਖਣਾ ਇਹ ਵੀ ਚਾਹੁੰਦੇ ਆ ਕਿ ਪੰਜਾਬ ਭਰ ਦੇ ਵਿੱਚ ਇਸ ਨੋਟ ਦੀ ਬੋਲੀ ਕੌਣ ਬੰਦਾ ਲਾਉਂਦਾ ਤੇ ਕਿੰਨੇ ਕੁ ਲੋਕ ਇਸ ਨੰਬਰ ਨੂੰ ਖਰੀਦਣਾ ਚਾਹੁੰਦੇ ਨੇ। ਇਹਦੇ ਵਿੱਚ ਕੋਈ ਫਰਾਡ ਨਹੀਂ ਹੈ। ਉਹ ਬੰਦਾ ਜਲੰਧਰ ਦੇ ਰਹਿਣ ਵਾਲਾ, ਜਿਸ ਬੰਦੇ ਦਾ ਇਹ ਨੋਟ ਹੈ, ਉਸ ਭਰਾ ਨੇ ਕੰਟੈਕਟ ਨੰਬਰ ਹੈ ਜਿਹੜਾ ਉਹ ਵੀ ਸਾਨੂੰ ਦੱਸਿਆ ਵੀ ਭਾਈ ਸਾਡਾ ਜਿਹੜਾ ਮੋਬਾਈਲ ਨੰਬਰ ਹੈ ਤੁਸੀਂ ਆਪਣਾ ਵੀ ਦੇ ਸਕਦੇ ਹੋ, ਪਰ ਡਿਮਾਂਡ ਹੈ ਜਿਹੜੀ ਉਹ ਉਹਨਾਂ ਦੇ ਨਾਲ ਤੁਹਾਡੀ ਸਾਂਝੀ ਕਰ ਦਿਆਂਗੇ। ਪਰ ਜੇਕਰ ਕੋਈ ਭੈਣ ਭਰਾ, ਕੋਈ ਰਹੀਸ ਬੰਦਾ ਜਾਂ ਕੋਈ ਧਨੀ ਬੰਦਾ ਇਸ ਨੋਟ ਨੂੰ ਖਰੀਦ ਕੇ ਅੱਗੇ ਸੇਲ ਕਰਨਾ ਚਾਹੁੰਦਾ ਤਾਂ ਉਹ ਵੀ ਤੁਹਾਡੇ ਸਾਹਮਣੇ ਆ, ਤੁਸੀਂ ਖਰੀਦ ਸਕਦੇ ਹੋ। ਤਾਂ ਮੋਬਾਈਲ ਨੰਬਰ ਮੈਂ ਫਿਰ ਤੋਂ ਦੱਸਣ ਜਾ ਰਿਹਾ, ਚੁਰਾਨਵੇਂ ਛੇ ਸੌ ਚੁਰੰਜਾ ਅਠਾਈ ਛੇ ਸੌ ਅਠਾਨਵੇਂ, ਇਹ ਮੋਬਾਈਲ ਨੰਬਰ ਤੇ ਤੁਹਾਡਾ ਕੰਟੈਕਟ ਤੇ ਉਹਨਾਂ ਲੋਕਾਂ ਦੇ ਨਾਲ ਵੀ ਹੋਊਗਾ ਜਿਨ੍ਹਾਂ ਦਾ ਇਹ ਨੋਟ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।